ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਬਿਹਤਰੀਨ ਤੇ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਆ ਮਿੱਤਰੋ। ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਪਿੰਡ ਤਾਰੇ ਵਾਲੇ ਦੇ ਵਿੱਚ। ਤਾਰੇ ਵਾਲਾ ਪਿੰਡ ਜ਼ਿਲ੍ਹੇ ਇਹ ਮੋਗੇ ਦੇ ਹੀ ਆ ਗਿਆ ਨਾ ਜੀ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਮਿੱਤਰੋ।
ਹਾਂਜੀ,
ਤੇ ਇਹ ਪਿੰਡ ਰਹਿ ਜਾਂਦਾ ਜਦੋਂ ਤੁਸੀਂ ਧਰਮਕੋਟ ਤੋਂ ਜਿਹੜਾ ਸੈਂਟਰ ਪਾਰ ਕਰਕੇ, ਮਤਲਬ ਹਾਈਵੇ ਤੋਂ ਚਰਸਤਾ ਪਾਰ ਕਰਕੇ ਆਪਾਂ ਇੱਧਰ ਨੂੰ ਕਿਹੜਾ ਪਿੰਡ ਆ ਗਿਆ ਸੀ ਉਹ ਪਹਿਲਾਂ ਆਇਆ ਸੀ ਜਿਹੜਾ ਬੱਡੂਵਾਲ, ਬੱਡੂਵਾਲ ਤੋਂ ਠੀਕ ਹੈ ਜੀ, ਬੱਡੂਵਾਲ ਤੋਂ ਤਿੰਨ ਚਾਰ ਪਿੰਡ ਹੋਰ ਗਾਂਹ ਪਾਰ ਕਰਕੇ ਪਿੰਡ ਆਉਂਦਾ।
ਬੱਡੂਵਾਲ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੀ ਹੈ ਇਹ।
ਸਾਰੀ ਜਾਣਕਾਰੀ ਸਾਰੀ ਡਿਟੇਲ ਲੈ ਦਿੰਦਾ ਮੈਂ ਤੁਹਾਨੂੰ। ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ ਬਾਈ ਮੰਗੇ ਘਾਲੀ ਦੇ ਘਰੇ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ, ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਦੀ?
ਪਰਿਵਾਰ ਚੜ੍ਹਦੀ ਕਲਾ 'ਚ ਜੀ।
ਚਲੋ ਸ਼ੁਕਰ ਆ ਜੀ।
ਹਾਂਜੀ
ਅੱਛਾ, ਝੋਟੀ ਤਿਆਰ ਆ ਇੱਕ ਹਨਾ, ਫਿਰ ਘਰਾਣਾ ਵੀ ਚੰਗਾ ਤੇ ਟਿਕਾਣਾ ਵੀ ਚੰਗਾ, ਗੱਲਾਂ ਸਾਰੀਆਂ ਟਿਕਾਣੇ ਲੱਗਣਗੀਆਂ।
ਹਾਂਜੀ, ਝੋਟੀ ਤਿਆਰ ਹੈ। ਹਾਂਜੀ ਹਾਂਜੀ।
ਐਂ ਦੱਸ ਦਿਓ ਮਹਾਰਾਜ ਜੀ, ਪਹਿਲਾਂ ਇੱਕ ਵਾਰੀ ਆਪਣਾ ਨਾਮ ਤੇ ਆਪਣੇ ਘਰ ਦਾ ਐਡਰੈਸ ਤੇ ਪਿੰਡ ਆਪਣਾ, ਕਿਹੜੇ ਪਿੰਡ ਨੇੜਲੇ ਆ
ਮੇਰਾ ਨਾਂ ਜੀ ਪੱਕਾ ਸੁਖਦੇਵ ਸਿੰਘ, ਗੋਤ ਸਾਡਾ ਗਿੱਲ ਆ।
ਜੀ?
ਪਿੱਛੋਂ ਅਸੀਂ ਘੱਲਾਂ ਤੋਂ ਆਏ ਵੇ ਆ, ਮੋਗੇ ਵਾਲੇ ਤੋਂ।
ਠੀਕ ਹੈ ਜੀ, ਜੀ ਠੀਕ ਹੈ ਜੀ, ਮੰਗਾ ਘਾਲੀ, ਠੀਕ ਹੈ ਜੀ।
ਇੱਥੇ ਸਾਨੂੰ ਘਾਲੀ ਕਹਿੰਦੇ ਆ ਤੇ ਇੱਥੇ ਪਿੰਡ 'ਚ ਮੰਗਾ ਘਾਲੀ ਨਾਂ ਤੇ ਮਸ਼ਹੂਰ ਹੈ। ਤੇ ਹਾਂਜੀ, ਗੁਆਂਢ ਉੱਠ ਕੇ ਆਏ, ਉੱਥੋਂ ਹੀ ਆਏ ਆ।
ਫਿਰ ਤਾਂ ਗੁਆਂਢੋਂ ਹੀ ਉੱਠ ਕੇ ਆਏ ਹੋਏ ਆ। ਠੀਕ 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 ਹੈ ਜੀ। ਅੱਛਾ, ਮੰਗਾ ਘਾਲੀ ਕਹਿ ਦਿੰਦੇ, ਉਹਨਾਂ ਨਾਂ ਸੁਖਦੇਵ ਸਿੰਘ ਹੈ ਹਨਾ ਜੀ?
ਹਾਂਜੀ, ਨਾਂ ਸੁਖਦੇਵ।
ਸੁਖਦੇਵ ਗਿੱਲ ਹੀ ਆਉਂਦਾ ਜਦੋਂ ਆਪਾਂ ਟਰੀਓ ਕਾਲਰ ਤੇ ਭਰਦੇ ਫੋਨ ਲਾਉਂਦੇ, ਉਹ ਸੁਖਦੇਵ ਗਿੱਲ ਆਉਂਦਾ।
ਹਾਂਜੀ ਹਾਂਜੀ, ਸੁਖਦੇਵ ਗਿੱਲ ਆਊਗਾ ਜੀ।
ਹਾਂਜੀ। ਅੱਛਾ, ਘਰ ਆਪਣਾ ਆ ਗਿਆ ਬਾਹਰ ਖੇਤਾਂ ਦੇ ਵਿੱਚ ਜੀ, ਜਿਹਨੂੰ ਮਰਜ਼ੀ ਪੁੱਛ ਲਿਓ ਬਾਈ, ਸਾਰੇ ਬਾਈ ਜਾਣਦੇ ਹੀ ਆ ਬਾਈ, ਉਹ ਦੱਸ ਦੇਣਗੇ ਤੁਹਾਨੂੰ।
ਹਾਂਜੀ, ਖੇਤਾਂ 'ਚ।
ਅੱਛਾ ਬਾਈ, ਇੱਕ ਝੋਟੀ ਵੇਚਣੀ ਆਪਾਂ ਹਨਾ, ਇਹ ਫਿਰ ਸੂਆ ਪਹਿਲਾਂ ਹੀ
ਹਾਂਜੀ ਹਾਂਜੀ, ਪਲੂਣ ਝੋਟੀ ਹੈ ਜੀ।
ਪਹਿਲਾਂ ਨਹੀਂ ਆ? ਹਾਂਜੀ। ਕਿੰਨੇ ਦਿਨ ਇਹਦੇ ਬਾਕੀ ਆ ਹਜੇ ਜੀ?
ਬਸ ਜੀ, ਇਹਦੇ ਦਸ ਕੁ ਦਿਨ ਰਹਿ ਗਏ ਜੀ।
ਦਸ ਕੁ ਦਿਨ ਰਹਿ ਗਏ।
ਹਾਂਜੀ।
ਅੱਛਾ, ਇਹ ਕਿਹੜੇ ਸੀਮਨ ਦੀ ਆਪ ਆ ਗਈ, ਕਿਹੜਾ ਇਹਦੇ ਲੱਗਾ ਹੋਇਆ ਵੀ ਸਾਰੀ ਦੱਸ ਦਿਓ
ਇਹ ਆਪ ਤਾਂ ਜੀ ਨਾਰਲੀ ਵਾਲੇ ਸਾਹਨ ਦੀ ਹੈ ਤੇ ਇਹ ਗਾਂ ਪ੍ਰੈਗਨੈਂਟ ਹੈਗੀ ਹੈ ਲੌਂਗੋਵਾਲ ਵਾਲੇ ਤੋਂ, ਗੋਲਡਨ ਤੋਂ।
ਜੀ। ਆਪਾਂ ਆਪ ਆ ਗਈ ਨਾਰਲੀ ਦੀ ਤੇ ਅੱਗੇ ਗੱਭਣ ਹੋ ਗਈ ਗੋਲਡਨ ਤੋਂ।
ਹਾਂ, ਗੋਲਡਨ ਤੋਂ।
ਠੀਕ ਹੈ ਬਾਈ, ਦਸਾਂ ਦਿਨਾਂ ਦੀ ਹਜੇ ਕੱਚੀ ਆ।
ਹਾਂਜੀ, ਦਸਾਂ ਦਿਨਾਂ ਦੀ ਕੱਚੀ ਹੈ
ਤਿਆਰੀ ਤੂਰੀ ਬਹੁਤ ਸੋਹਣੀ ਝੋਟੀ ਨੇ ਕੀਤੀ ਹੈ ਨਾ ਬਾਈ।
ਝੋਟੀ ਜੀ। ਬਹੁਤ ਪਾਲੀ ਆ ਅਸੀਂ ਸ਼ੌਂਕ ਨਾਲ, ਬੇਟਾ ਬਾਹਰ ਜਾਣ ਕਰਕੇ ਵੀ ਸੇਲ ਹੋ ਗਈ, ਮਗਰ ਝੋਟੀਆਂ ਦੋ ਹੋਰ ਤਿਆਰ ਹੈ।
ਹੂੰ ਹੂੰ ਹਾਂ, ਉਹ ਵੀ ਤਿਆਰ ਖੜੀਆਂ ਬਾਈ, ਠੀਕ ਆ।
ਹਾਂਜੀ,
ਅੱਛਾ, ਇੱਕ ਗੱਲ ਹੋਰ ਆ, ਸੀਲ ਸੂਲ ਵੀ ਚੰਗੀ ਹੈ ਝੋਟੀ ਬਾਈ।
ਬਹੁਤ ਝੋਟੀ ਸੀਲ ਹੈ ਜੀ।
ਹੂੰ, ਖੜਨੀ ਖੁੜਨੀ ਸ਼ਕੀਨੀ ਸ਼ਕੂਨੀ ਚੰਗੀ ਆ ਪੂਰੀ ਹਨਾ।
ਹਾਂਜੀ, ਨੀਲੀ ਰਬਰ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ।
ਹੂੰ ਹਾਂ, ਚਾਰੇ ਪੈਰ ਹੈਗੇ ਆ ਬਾਈ, ਵਿਖਾ ਦੇ ਪੁੱਤ, ਅੱਖਾਂ ਹੈਗੀਆਂ, ਮੱਥੇ ਫੁੱਲ ਹੈਗਾ, ਅਸੂਲ ਤੇ ਨਿਸ਼ਾਨ।
ਹਾਂ, ਸੂ
ਕਹਿਣ ਤੋਂ ਭਾਵ ਇਹ ਆ ਵੀ ਕੋਈ ਵੀ ਅੰਗ ਅਜਿਹਾ ਨਹੀਂ ਜਿੱਥੇ ਨਿਸ਼ਾਨੀ ਨਾ ਆਈ ਹੋਊਗੀ, ਪਰ ਦਿੱਤੀ ਵੀ ਪਰਮਾਤਮਾ ਨੇ ਇਹਨੂੰ ਪੂਰੀ ਗਿਣ ਕੇ ਮਿਣ ਕੇ ਤੋਲ ਕੇ। ਆਹ ਅੱਖ ਵੇਖ ਲਓ ਮਿੱਤਰੋ ਤੇ ਉਹ ਅੱਖ ਵੇਖ ਲਓ, ਦੋਵਾਂ 'ਚ ਨਿਸ਼ਾਨੀਆਂ ਜਿਹੜੀਆਂ ਪ੍ਰੋਪਰ ਆ।
ਹੈਗਾ ਹੈਗਾ ਜਵਾਬ ਪੂਰਾ। ਥਣਾ ਦਾ ਸਪਾਈਸ ਬਹੁਤ।
ਮੰਨ ਲਾ ਮੱਥੇ ਤੇ ਫੁੱਲ ਆ, ਬੁੱਲ ਹੈਗਾ ਵਾ ਤੇ ਚਾਰੇ ਪੈਰ ਹੈਗੇ ਆ, ਮਸੂਲ ਤੇ ਨਿਸ਼ਾਨ ਹੈਗਾ, ਹਰ ਪੱਖ ਜਿਹੜਾ ਮੰਨ ਲਓ ਕੱਟੀ ਦਾ ਪੂਰਾ ਵਾ ਮਿੱਤਰੋ। ਹੁਣ ਤੋਰਿਓ ਮਾੜਾ ਜਿਹਾ, ਕੱਢਿਓ ਬਾਹਰ ਨੂੰ, ਇਹਨੂੰ ਕਰਾਈਏ ਇਹਦੀ ਤਸੱਲੀ ਆਪਾਂ। ਲੈ ਵੀ ਮਿੱਤਰੋ, ਬੂਰੀ ਵਾਲੇ ਆ ਜਾਓ, ਬੂਰੀ ਦਾ ਨਗੀਨਾ ਵਾ।
ਬੁਆਈ। ਲੈ ਵੀ ਮਿੱਤਰੋ, ਬਹੁਤ ਸੋਹਣੀ ਆ ਕਰਮਾਂ ਵਾਲੀ ਜਿੰਨੀ ਹੈਗੀ ਆ ਨਾ ਕੋਈ ਕਹਿਣ ਤੋਂ। ਲੈ ਵੀ ਮਿੱਤਰੋ, ਬਹੁਤ ਸੋਹਣਾ ਰੱਬ ਨੇ ਹੁਸਨ ਦਿੱਤਾ ਹੋਇਆ ਜਿਹੜਾ ਇਹਨੂੰ ਕਰਮਾਂ ਵਾਲੀ ਨੂੰ। ਥੋੜ੍ਹਾ ਜਿਹਾ ਸਾਡੇ ਤੋਂ ਓਪਰਾ ਕਰਦੀ ਹੈ, ਕਿਉਂਕਿ ਬਾਈ ਦਾ ਘਰ ਬਾਹਰ ਕੀਤਾ ਜਿਹਾ, ਕੋਈ ਆਉਂਦਾ ਜਾਂਦਾ ਨਹੀਂ, ਇਹ ਵੀ ਪਸ਼ੂ ਨੂੰ ਦਿੱਕਤ ਆਉਂਦੀ ਹੈ ਮਿੱਤਰੋ। ਲੇਵੇ ਦੀਆਂ ਵੇਖੋ ਢਿੱਲਾ ਢੁੱਲਾ ਪਈਆਂ ਹਜੇ ਹਜੇ ਤਾਂ ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ ਤੀਰ ਟਿਕਾਣੇ ਲਾਉਣਾ ਝੋਟੀ ਨੇ, ਪੂਰਾ ਗੱਲ ਬਣੂਗੀ। ਜਿੱਥੇ ਤੁਸੀਂ ਸੋਚਦੇ ਨਾ ਉੱਥੇ ਜੇ ਦੁੱਧ ਵੀ ਟੌਰਾਂ ਨਾਲ ਦੇ ਦੇਣਾ ਇਹਨੇ, ਬਰੀਕੀ ਬਹੁਤ ਚੰਗੀ ਹੈ ਝੋਟੀ ਦੇ ਵਿੱਚ। ਅੱਛਾ ਬਾਈ, ਰੇਟ ਫਿਰ?
ਰੇਟ ਤਾਂ ਫੋਨ ਤੇ ਕਰਾਂਗੇ ਬਾਈ।
ਮੈਂ ਤਾਂ ਨਿਬੇੜ ਦਈਏ ਕੰਮ, ਹੋਰ ਵੇਚਣੀ ਹੈ ਜਦੋਂ।
ਨਿਬੇੜ ਦਈਏ ਜੀ। ਇੱਕ ਲੱਖ ਸੱਤਰ ਹਜ਼ਾਰ ਰੁਪਈਆ ਲਵਾਂਗੇ।
ਡਿਮਾਂਡ ਇੱਕ ਲੱਖ ਸੱਤਰ ਹਜ਼ਾਰ, ਦੇਣੀ ਕਿੰਨੇ ਦੀ ਸਾਬੇ? ਤੂੰ ਆ ਗਿਆ ਤੇ ਇੰਨੇ ਦੀ ਝੋਟੀ ਛੱਡਣ ਨੂੰ ਆ।
ਇੱਕ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਮੇਰਾ ਮਨ ਖੁੱਲ ਕੇ ਕਰ ਦੇ, ਖੁੱਲ ਕੇ ਕਰਦੇ ਆ।
ਹਾਂਜੀ, ਪੰਜ ਹਜ਼ਾਰ ਹੋਰ ਕਰਤਾ ਤੇ ਇੱਕ ਸੱਠ ਦੀ ਦੇਵਾਂਗੇ।
ਇੱਕ ਸੱਠ ਦੀ ਠੀਕ ਆ, ਡੇਢ ਚੋਂ ਮਨ ਕਰ ਦੇਗਾ ਹੈਂ?
ਨਹੀਂ ਯਾਰ, ਡੇਢ ਚ ਨਹੀਂ, ਡੇਢ ਚ ਨਹੀਂ, ਝੋਟੀ ਬਹੁਤ ਪਾਲੀ ਸ਼ੌਂਕ ਨਾਲ।
ਐ ਨਾ ਕਰ ਫਿਰ। ਨਹੀਂ, ਮੈਂ ਪਾਲੀ ਤੇਰੀ ਝੋਟੀ ਚੰਗੀ, ਮੈਂ ਤੈਨੂੰ ਸਹੀ ਕਿਹਾ, ਕੋਈ ਤੇਰੇ ਨਾਲ ਗਲਤ ਨਹੀਂ ਕੀਤਾ ਕੰਮ ਦੇਖੀ।
ਚਲ ਮੌਕੇ ਤੇ ਵੇਖ ਲਾਂਗੇ।
ਹਾਂ ਚੱਲ ਕੋਈ ਗੱਲ ਨਹੀਂ। ਅੱਛਾ ਸੁਖਦੇਵ ਭਾਈ, ਨੰਬਰ ਕਿੰਨਾ ਆ ਗਿਆ ਆਪਣਾ?
ਚੁਰਾਨਵੇਂ ਛੇ ਉਣੰਜਾ ਜ਼ੀਰੋ ਚੁਰੰਜਾ ਅਠਾਸੀ।
ਚੁਰਾਨਵੇਂ ਛੇ ਉਣੰਜਾ ਜ਼ੀਰੋ ਚੁਰੰਜਾ ਅਠਾਸੀ, ਚੁਰਾਨਵੇਂ ਛੇ ਉਣੰਜਾ ਜ਼ੀਰੋ ਚੁਰੰਜਾ ਅਠਾਸੀ ਆ ਗਿਆ।
ਹਾਂਜੀ, ਅਠਾਸੀ।
ਚਲੋ ਤੇ ਇੱਕ ਟਰਾਲੀ ਆ ਬਾਈ ਦੀ, ਆਜੋ ਉਹ ਵੀ ਵੇਖਦੇ ਆ।
ਆਪਣੇ ਕੋਲ ਟਰਾਲੀ ਹੈ, ਇਹ ਬਾਰਾਂ ਸਾਢੇ ਛੇ ਹੈ ਜੀ, ਮਨਸੀਹਾਂ ਦੀ ਬਣੀ ਵੀ ਹੈ ਗੁਰਦੇਵ ਕੀ।
ਅੱਛਾ ਬਾਈ, ਟਰਾਲੀ ਕਿੰਨੇ ਫੁੱਟੀ ਆ? ਬਾਰਾਂ ਸਾਢੇ ਛੇ। ਠੀਕ ਆ, ਮਨਸੀਆਂ ਦੇ ਗੁਰਦੇਵ ਕੀ।
ਅਠਾਰਾਂ ਅਠਾਰਾਂ ਕੁਇੰਟਲ weight ਹੈ, ਕਿਸੇ ਪਾਸਿਓਂ ਗਲੀ ਨਹੀਂ, ਰੇਲ ਦਾ ਹਿੱਸਾ ਹੈ, ਕੜੇ ਵਾਲੇ ਰਿਮ ਹੈ।
ਠੀਕ ਆ, ਰੇਲ ਦਾ ਹੀ ਕੜੇ ਵਾਲੇ ਰੈਮਾ, ਮੱਛੀ ਹੋਕਾ ਵੀ।
ਹਾਂਜੀ, ਮੱਛੀ ਹੁੱਕ ਹੈ। ਹਾਂਜੀ
ਕਹਿਣ ਤੋਂ ਭਾਵ ਇਹ ਆ ਵੀ ਪੂਰੀ ਟੌਪ ਬਣੀ ਹੋਈ ਆ।
ਹਾਂਜੀ ਹਾਂਜੀ ਹਾਂ, ਗਿਆ ਨਾ ਬਾਰਾਂ ਸਾਢੇ ਛੇ।
ਵੀ ਜੇ ਗਿਆਰਾਂ ਛੇ ਦੀ ਆ ਇੱਥੇ ਬਾਰਾਂ ਸਾਢੇ ਬਾਰਾਂ ਛੇ ਦੀ ਹੈਗੀ, ਦੇਖਦੇ ਨਹੀਂ ਕਿੰਨੇ ਦੀ ਇਹ, ਇਹਦਾ ਰੇਟ ਟਰਾਲੀ ਦਾ?
ਹਾਂ, ਬਾਰਾਂ ਛੇ ਦੀ। ਹਾਂਜੀ, ਇਹਦਾ ਸਵਾ ਲੱਖ ਰੁਪਈਆ ਲੈਣਾ ਜੀ।
ਇੱਕ ਲੱਖ ਪੱਚੀ ਹਜ਼ਾਰ ਰੁਪਏ।
ਹਾਂਜੀ,
ਜੇ ਕੋਈ ਆਖੇ ਯਾਰ ਝੋਟੀ ਵੀ ਲੈ ਜਾਂਦੇ, ਟਰਾਲੀ ਵੀ ਦੇ ਦੇ ਸਾਨੂੰ, ਹੈਂ, ਫਿਰ ਇਸੇ ਟਰਾਲੀ 'ਚ ਝੋਟੀ ਚੜਾ ਕੇ ਲੈ ਜਾਂਗੇ, ਹੈਂ, ਫਿਰ ਠੀਕ ਹੈ ਬਾਈ।
ਚਲੋ ਫੇਰ ਕਰ ਲਾਂਗੇ, ਹਜੇ ਮੌਕੇ ਤੇ ਕਰ ਲਾਂਗੇ ਜੀ।
ਆਹ ਲੈ ਵੀ ਬਾਈ, ਆਪਾਂ ਟਰਾਲੀ ਦਾ ਸ਼ਾਟ ਲੈ ਲੈਂਦੇ ਹਾਂ, ਬਾਈ ਦੇ ਨਾਲ ਕਵਰ ਕਰ ਲਿਆ ਵਾ, ਤੁਸੀਂ ਵੇਖ ਸਕਦੇ ਆ ਮਿੱਤਰੋ।
ਹਾਂ, ਢਾਈ ਫੁੱਟ ਬੈੱਡ ਹੈ।
ਇਹ ਬਾਈ ਦੇ ਦੋ ਚੀਜ਼ਾਂ ਸੀ, ਇੱਕ ਬੂਰੀ ਝੋਟੀ ਤੇ ਇੱਕ ਟਰਾਲੀ। ਬਾਈ ਫਿਰ ਵੀਡੀਓ ਕਿੰਨੇ ਚਿਰ ਤੋਂ ਵੇਖਦਾ?
ਵੀਡੀਓ ਤਾਂ ਬਹੁਤ ਚਿਰ ਤੋਂ ਹੋਈ ਨੇ।
ਠੀਕ ਹੈ, ਵਧੀਆ ਹੁੰਦੀਆਂ
ਪਹਿਲਾਂ ਸ਼ੌਂਕ ਸੀ, ਸਾਡੇ ਕੋਲੇ ਗਾਈਆਂ ਸੀ, ਇੱਧਰ ਬਾਹਰਲੇ ਪਾਸੇ ਸਾਡੇ ਕੋਲ ਪਸ਼ੂਆਂ ਵਾਲਾ ਬਗਾ ਜੁਗਾੜ ਸੀਗਾ।
ਜੀ।
ਉਹ ਬੱਚਾ ਹੁਣ ਇੱਕੋ ਹੀ ਬੇਟਾ ਸੀ, ਉਹ ਕੈਨੇਡਾ ਚਲੇ ਗਿਆ ਤੇ ਲੇਬਰ ਲੂਬਰ ਵੱਲੋਂ ਦਿੱਕਤ ਹੈ, ਤਾਂ ਹੀ ਮਾਲਕ ਢਾਈ ਜਾਂਦੇ ਹੈ।
ਜੀ ਠੀਕ ਹੈ, ਠੀਕ ਹੈ, ਠੀਕ ਹੈ। ਵਾਲਾ ਕਹਿਣ ਤੋਂ ਭਾਵ ਵੈਸੇ ਰੂਹ ਇਹਨਾਂ ਵਿੱਚ ਹੀ ਵੱਸਦੀ ਆ।
ਹਾਂ, ਰੂਹ ਇਹਨਾਂ 'ਚ ਵੱਸਦੀ ਹੈ।
ਹਾਂ ਨਹੀਂ, ਸਹੀ ਗੱਲ ਆ। ਇਹ ਤੁਹਾਡੀ ਜਨੂਨ ਹੁੰਦਾ ਬਾਈ, ਜਿੰਨਾ ਚਿਰ ਤੁਹਾਡਾ ਮਨ, ਜੇ ਤੁਹਾਨੂੰ ਸ਼ੌਂਕ ਨਹੀਂ ਨਾ, ਉਹ ਕੰਮ ਨਹੀਂ ਤੁਹਾਡਾ ਨੇਪਰੇ ਚੜਨਾ, ਜਦੋਂ ਮਰਜ਼ੀ ਕਰ ਲਿਓ, ਫੇਲ ਹੀ ਫੇਲ ਆ।
ਹਾਂਜੀ ਹਾਂਜੀ। ਸਾ ਕੁੱਲ ਕਿਸੇ ਕੋਲੇ ਮੱਕੀ ਸਾਡੇ ਕੋਲੇ ਹਜੇ ਪਿਛਲੇ ਸਾਲ ਵਾਲੀ ਪਈ ਗੱਟੇ ਭਰੇ, ਅਸੀਂ ਘਰ ਦਾ ਦਾਣਾ ਪਾਉਨੇ ਇਹਨਾਂ ਨੂੰ।
ਠੀਕ ਹੈ ਬਾਈ, ਘਰ ਦਾ ਦਾਣਾ ਬਾ। ਠੀਕ ਹੈ, ਨਹੀਂ ਠੀਕ ਹੈ ਬਾਈ, ਸਵਾਦ ਵੀ ਆ ਯਾਰ।
ਹਾਂ ਹਾਂ।
ਤੇ ਇਹ ਬਾਈ ਚੀਜ਼ਾਂ ਸੀ, ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਤਾਰੇ ਵਾਲਾ, ਜ਼ਿਲ੍ਹਾ ਹੈਗਾ ਮੋਗਾ, ਲਾਸਟ ਪਿੰਡ ਆ ਮੋਗੇ ਦਾ।